ਤੁਸੀਂ ਕੀ ਦੇਖਿਆ? ਵੈਸੇ ਤਾਂ ਤੁਹਾਡੇ ਲੱਗਦਾ ਵੀ ਬਹੁਤ ਮਿਹਨਤ ਕੀਤੀ ਤੁਸੀਂ, ਤੇ ਕਦੋਂ ਕੁ ਤੁਸੀਂ ਆ ਗਏ ਸੀ, ਉਦੋਂ ਕੀ ਹਾਲਾਤ ਸੀਗੇ ਤੇ ਤੁਸੀਂ ਫਿਰ ਕੀ ਕੀਤਾ ਇੱਥੇ ਆ ਕੇ?
ਸਰ, ਮੈਂ ਫਾਇਰ ਬ੍ਰਿਗੇਡ ਹੁਸ਼ਿਆਰਪੁਰ ਤੋਂ ਜੀ।
ਠੀਕ ਹੈ।
ਤੇ ਜਦੋਂ ਆਪਾਂ ਆਏ, ਇੱਥੇ ਪੂਰੀ ਅੱਗ ਲੱਗੀ ਹੋਈ ਸੀਗੀ ਤੇ ਮਤਲਬ ਸਾਨੂੰ ਲੱਗਾ ਅੱਧਾ ਘੰਟਾ ਲੱਗਾ ਅੱਗ ਤੇ ਕਾਬੂ ਪਾਉਣ ਨੂੰ।
ਠੀਕ ਹੈ।
ਹਾਂਜੀ।
ਤੇ ਹਾਲਾਤ ਕੀ ਸੀਗੇ ਬਾਈ ਜੀ ਵੀ ਅੰਦਰ?
ਪੂਰਾ ਆਲਾ ਦੁਆਲਾ ਅੱਗ ਨਾਲ ਕਵਰ ਹੋਇਆ ਪਿਆ ਸੀ, ਅੱਗ ਦੀਆਂ ਲਾਟਾਂ ਨਿਕਲ ਰਹੀਆਂ ਸੀਗੀਆਂ।
ਤੇ ਬੰਦੇ ਵਗੈਰਾ ਵੀ ਦੱਸਦੇ ਆ ਵੀ ਕਾਫੀ ਝੁਲਸੇ ਗਏ ਨੇ।
ਉਹ ਸਰ ਝੁਲਸੇ ਗਏ, ਉਹਨਾਂ ਬਾਰੇ ਮੈਨੂੰ ਇਨਫੋਰਮੇਸ਼ਨ ਨਹੀਂ ਹੈਗੀ। ਉਹ ਐਂਬੂਲੈਂਸ 'ਚ ਲੈ ਗਏ ਸੀਗੇ ਸਰ ਜਾਣ ਤੋਂ ਪਹਿਲਾਂ, ਆਉਣ ਤੋਂ ਪਹਿਲਾਂ ਪਹਿਲਾਂ।
ਕਿੰਨੀਆਂ ਕੁ ਗੱਡੀਆਂ ਬਾਈ ਜੀ ਲੱਗੀਆਂ ਨੇ?
ਇੱਥੇ ਸਰ 20-25 ਗੱਡੀਆਂ ਫਾਇਰ ਬ੍ਰਿਗੇਡ ਦੀਆਂ ਲੱਗ ਗਈਆਂ ਜੀ ਪਾਣੀ ਦੀਆਂ।
ਅੱਛਾ ਜੀ।
ਹਾਂਜੀ।
ਤੇ ਜਦੋਂ ਤੁਸੀਂ ਆਏ ਸੀਗੇ, ਉਹ ਗੈਸ ਵਾਲੇ ਟੈਂਕਰ ਨੂੰ ਪੂਰੀ ਤਰ੍ਹਾਂ ਮੈਨੂੰ ਲੱਗਦਾ ਅੱਗ ਲੱਗੀ
ਹੋਈ ਸੀ ਪੂਰੀ ਜੀ। ਹਾਂਜੀ।
ਠੀਕ ਹੈ। ਆ ਬਾਈ ਜੀ ਦੇਖੋ ਵੀ ਇੱਕ ਵਾਰੀ ਜ਼ਰੂਰ ਦਿਖਾ ਦਿਓ ਵੀ ਕਈ ਵਾਰੀ ਹੁੰਦਾ ਵੀ ਕਹਿੰਦੇ ਵੀ ਮੁਲਾਜ਼ਮ ਕੰਮ ਨਹੀਂ ਕਰਦੇ, ਪਰ ਆਹ ਦੇਖੋ ਵੀ ਇੱਥੇ ਇਹੋ ਜਿਹੇ ਹਾਲਾਤ ਬਣ ਗਏ ਸੀਗੇ ਕਿ ਬਾਈ ਹੋਣਾ ਦੀ ਹਾਲਤ ਦੇਖੋ, ਇਦਾਂ ਦੇ ਕੱਪੜੇ ਪਾ ਕੇ ਤਾਂ ਨਹੀਂ ਮੈਨੂੰ ਲੱਗਦਾ ਆਏ ਹੋਣਗੇ, ਸਾਫ਼ ਸੁਥਰੇ ਪਾ ਕੇ ਆਏ ਹੋਣਗੇ। ਤਾਂ ਇਹ ਹਾਲਾਤ ਨੇ ਇੱਥੋਂ ਦੇ ਕਿ ਬਹੁਤ ਵੱਡਾ ਹਾਦਸਾ ਹੋਇਆ ਇੱਥੇ। ਜਲੰਧਰ ਹੁਸ਼ਿਆਰਪੁਰ ਰੋਡ ਦੇ ਉੱਪਰ ਬਹੁਤ ਵੱਡਾ ਹਾਦਸਾ ਹੋਇਆ, ਦੁਕਾਨਾਂ ਕਈ ਸੜ ਚੁੱਕੀਆਂ ਨੇ ਤੇ ਗੱਡੀ ਇਹ ਜਿਹੜੀ ਮਹਿੰਦਰਾ ਪਿਕਅਪ ਹੈ ਤੇ ਗੈਸ ਟੈਂਕਰ ਦਾ ਆਪਸ ਦੇ ਵਿੱਚ ਟੱਕਰ ਹੁੰਦੀ ਹੈ ਤੇ ਜਿਸ ਤੋਂ ਬਾਅਦ ਬਹੁਤ ਵੱਡਾ ਇੱਕ ਬਲਾਸਟ ਹੁੰਦਾ, ਕਿਉਂਕਿ ਗੈਸ ਭਰੀ ਹੋਈ ਹੈ ਇਸ ਦੇ ਵਿੱਚ ਤੇ ਗੈਸ ਤੋਂ ਬਾਅਦ ਐਡਾ ਵੱਡਾ ਬਲਾਸਟ ਹੁੰਦਾ ਕਿ ਲਾਗੇ ਲਾਗੇ 200-200 ਮੀਟਰ ਤੱਕ ਚਾਰੇ ਪਾਸੇ ਇਸ ਦੀ ਜਿਹੜੀ ਗੈਸ ਹੈ ਉਹ ਉੱਬਲਦੀ ਹੈ ਤੇ ਪੂਰਾ ਬਲਾਸਟ ਹੁੰਦਾ ਆ। ਤੁਹਾਨੂੰ ਪਹਿਲਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹ ਜਿਹੜੀ ਮਹਿੰਦਰਾ ਪਿਕਅਪ ਹੈ, ਜੋ ਇਸ ਦੀ ਇਸ ਵੇਲੇ ਡਾਇਰੈਕਸ਼ਨ ਹੈ, ਜਿਹਦੇ ਵਿੱਚ ਸਬਜ਼ੀਆਂ ਲੱਦੀਆਂ ਹੋਈਆਂ ਸੀ, ਸ਼ਾਇਦ ਇਸ ਨੇ ਹੁਸ਼ਿਆਰਪੁਰ ਵਾਲੇ ਪਾਸੇ ਜਾਣਾ ਸੀ ਤੇ ਇਹ ਗੱਡੀ ਜਲੰਧਰ ਵਾਲੇ ਪਾਸਿਓਂ ਆਉਂਦੀ ਲੱਗਦੀ ਹੈ ਤੇ ਇਹ ਗੱਡੀ ਸਿੱਧੀ ਵੱਜਦੀ ਹੈ ਜਾ ਕੇ ਇਸ ਟੈਂਕਰ ਦੇ ਵਿੱਚ। ਟੈਂਕਰ ਇੱਧਰ ਢਾਇਆ ਜਿਹੜਾ ਵਾ ਪਿੰਡ ਹੈਗਾ ਵਾ, ਉੱਥੇ LPG ਦਾ ਗੈਸ ਪਲਾਂਟ ਹੈਗਾ ਆ, ਇਸ ਗੱਡੀ ਨੇ ਉਸ ਪਲਾਂਟ ਦੇ ਵਿੱਚ ਜਾਣਾ ਸੀ ਤੇ ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ। ਇਹ ਗੱਡੀ ਇਸ ਰੋਡ ਤੋਂ ਇਧਰਲੇ ਪਾਸੇ ਮੁੜਨ ਲੱਗੀ ਸੀ, ਇਸ ਪਿੰਡ ਵੱਲ ਨੂੰ, ਢਾਇਆ ਪਿੰਡ ਵੱਲ ਨੂੰ ਮੁੜਨ ਲੱਗੀ ਸੀ, ਤਾਂ ਹੋ ਸਕਦਾ ਕਿ ਜਾਂ ਇਸ ਗੱਡੀ ਵਾਲੇ ਨੇ ਚੰਗੀ ਤਰ੍ਹਾਂ ਨਹੀਂ ਵੇਖਿਆ ਵੀ ਪਿਕਅਪ ਮਹਿੰਦਰਾ ਆ ਰਹੀ ਹੈ ਤੇ ਜਾਂ ਫਿਰ ਮਹਿੰਦਰਾ ਪਿਕਅਪ ਵਾਲਾ ਤੇਜ਼ ਹੋਊਗਾ ਜਿਹੜਾ ਸਿੱਧਾ ਆ ਕੇ ਇਸ ਦੇ ਵਿੱਚ ਵੱਜਿਆ ਤੇ ਲਾਗੇ ਲਾਗੇ ਦੇ ਨੁਕਸਾਨ ਐਡਾ ਵੱਡਾ ਕਰ ਦਿੱਤਾ ਕਿ ਤੁਸੀਂ ਪੁੱਛੋ ਕੁਛ ਨਾ, ਕਿ ਦੁਕਾਨਾਂ ਜਿਹੜੀਆਂ ਨੇ ਉਹ ਪੂਰੀਆਂ ਲੂਹੀਆਂ ਗਈਆਂ ਨੇ ਤੇ 7-8 ਲੋਕ ਦੱਸੇ ਜਾ ਰਹੇ ਆ ਕਿ ਇਸ ਦੇ ਵਿੱਚ ਮਾਰੇ ਜਾ ਚੁੱਕੇ ਨੇ ਤੇ ਇਸ ਦੇ ਵਿੱਚ ਬੱਚੇ ਵੀ ਹੈਗੇ ਨੇ, ਜਿਹੜੀਆਂ ਕੈਜੁਅਲਟੀਆਂ ਹੋਈਆਂ ਨੇ ਉਹਨਾਂ ਦੇ ਵਿੱਚ ਬੱਚੇ ਵੀ ਦੱਸੇ ਜਾ ਰਹੇ ਆ ਕਿ ਜਿਹੜੇ ਆਪਣੇ ਘਰਾਂ ਦੇ ਵਿੱਚ ਸੁੱਤੇ ਪਏ ਸੀਗੇ ਤਾਂ ਉਹਨਾਂ ਦੇ ਹਾਲਾਤ ਸੁੱਤੇ ਪਿਆਂ ਦੇ ਹੀ ਸੁੱਤੇ ਰਹਿ ਗਏ ਨੇ। ਤੇ ਇਹ ਜਿਹੜੀ ਗੱਡੀ ਆ ਗੈਸ ਵਾਲੀ ਗੱਡੀ ਜਿਹਦੇ ਵਿੱਚ ਬਲਾਸਟ ਹੋਇਆ, ਤਾਂ ਉਹ ਹਾਲਾਤ ਤੁਸੀਂ ਦੇਖੋ ਵੀ ਡਰਾਈਵਰ ਵੀ ਦੱਸਦੇ ਆ ਵੀ ਡਰਾਈਵਰ ਨੂੰ ਵੀ ਕੱਢਣਾ ਮੁਸ਼ਕਲ ਹੋ ਗਿਆ ਸੀ ਇਹਦੇ ਅੰਦਰੋਂ। ਮਹਿੰਦਰਾ ਪਿਕਅਪ ਵਾਲੇ ਦਾ ਜਿਹੜਾ ਡਰਾਈਵਰ ਹੈ ਉਸ ਦਾ ਤਾਂ ਦੱਸਿਆ ਜਾ ਰਿਹਾ ਕਿ ਉਹਦਾ ਤਾਂ ਅਤਾ ਪਤਾ ਹੀ ਨਹੀਂ ਲੱਗਿਆ ਵੀ ਉਹ ਵਿੱਚ ਸੀਗਾ ਜਾਂ ਨਹੀਂ, ਕਿਉਂਕਿ ਇੱਕਦਮ ਐਡਾ ਵੱਡਾ ਬਲਾਸਟ ਹੁੰਦਾ ਤਾਂ ਬੰਦਾ ਉੱਥੇ ਹੀ ਕਹਿੰਦੇ ਵੀ ਮੁੱਕ ਗਿਆ ਸੀਗਾ ਤੇ ਉਸ ਦਾ ਪਤਾ ਵੀ ਨਹੀਂ ਲੱਗਾ, ਉਸ ਦੇ ਸਰੀਰ ਦਾ ਹੀ ਪਤਾ ਨਹੀਂ ਲੱਗਾ ਵੀ ਉਹ ਵਿੱਚ ਸੀਗਾ ਕਿ ਜਾਂ ਫਿਰ ਨਹੀਂ। ਇਹ ਗੱਡੀ ਹੈ ਜਿਹੜੀ ਢਾਇਆ ਪਿੰਡ ਅਗਲੇ ਪਾਸੇ ਦੱਸਦੇ ਆ ਵੀ ਉਧਰ ਨੂੰ ਜਾਣੀ ਸੀ, LPG ਦਾ ਪਲਾਂਟ ਸੀਗਾ, ਉਹ ਪਲਾਂਟ ਦੇ ਵਿੱਚ ਜਾ ਕੇ ਇਸ ਨੇ ਗੈਸ ਭਰਨੀ ਹੋਊਗੀ ਉੱਥੇ ਜਾ ਕੇ, ਤੇ ਉਹਦਾ ਇੱਕ ਹਾਦਸਾ ਜਿਹੜਾ ਵਾ ਐਡਾ ਜ਼ਬਰਦਸਤ ਤਰੀਕੇ ਨਾਲ ਵਾਪਰਿਆ ਵੀ ਲਾਗੇ ਲਾਗੇ ਦੇ ਹਾਲਾਤ ਦੇਖੋ ਤੁਸੀਂ ਵੀ ਕੰਧਾਂ ਪਾਟ ਗਈਆਂ ਨੇ, ਕੰਧਾਂ ਪਾਟ ਗਈਆਂ ਨੇ। ਤੇ ਇੱਥੋਂ ਦੱਸੇ ਜਾ ਰਹੇ ਵੀ ਬੰਦੇ ਜਿਹੜੇ ਆ ਉਹ ਅੰਦਰੋਂ ਕੱਢੇ ਨੇ। ਆਹ ਘਰਾਂ ਦੇ ਹਾਲਾਤ ਨੇ, ਆਹ ਦੇਖੋ ਵੀ ਸ਼ਟਰ ਤੱਕ ਉਖੜੇ ਗਏ ਨੇ ਪੂਰੇ, ਜਿਹੜੇ ਆ ਉਹ ਬਾਹਰ ਆ ਗਏ ਨੇ। ਇੱਥੇ ਦੁਕਾਨਾਂ ਨੇ, ਇੱਧਰਲੇ ਪਾਸੇ ਵੀ ਦੱਸਦੇ ਆ ਵੀ ਆਹ ਇੱਥੇ ਇੱਕ ਘਰ ਸੀਗਾ, ਇੱਥੇ 6 ਜੀ ਰਹਿੰਦੇ, 6 ਜੀ ਰਹਿੰਦੇ ਸੀਗੇ, ਉਹ ਆਰਾਮ ਨਾਲ ਸੁੱਤੇ ਸੀ ਤੇ ਜਦੋਂ ਬਲਾਸਟ ਹੁੰਦਾ ਆ ਤਾਂ ਆਹ ਫਰਿੱਜਾਂ ਤੱਕ ਦੇਖੋ ਵੀ ਖੁੱਲ੍ਹ ਕੇ ਬਾਹਰ ਨਿਕਲ ਆਉਂਦੀਆਂ। ਤੇ ਇੱਥੇ ਦੱਸਦੇ ਆ ਵੀ 2 ਜਾਣਿਆਂ ਦੀ ਡੈਥ ਵੀ ਹੋ ਚੁੱਕੀ ਹੈ, ਕੰਧ ਪੂਰੀ ਢਹਿ ਢੇਰੀ ਹੋ ਗਈ ਹੈ, ਅੰਦਰ ਸੁੱਤੇ ਪਏ ਸੀਗੇ। ਇੱਥੇ ਪ੍ਰਵਾਸੀ ਮਜ਼ਦੂਰ ਸੀਗੇ ਜਿਹੜੇ ਰੇਹੜੀਆਂ ਲਾਉਂਦੇ ਨੇ ਆ, ਜਿਵੇਂ ਗੋਲਗੱਪੇ ਦੀ ਰੇਹੜੀ ਹੋ ਗਈ ਜਾਂ ਫਾਸਟ ਫੂਡ ਦੀ ਕੋਈ ਰੇਹੜੀ ਹੋਵੇਗੀ, ਉਹ ਰੇਹੜੀ ਇੱਥੇ ਲਾਉਂਦੇ ਸੀਗੇ ਤੇ ਇੱਥੇ ਆ ਕੇ ਆਪਦੇ ਇਸ ਦੁਕਾਨ ਦੇ ਵਿੱਚ ਸੌਂਦੇ ਸੀਗੇ। 6 ਜਾਣੇ ਦੱਸਿਆ ਜਾਂਦਾ ਵੀ ਇਸ ਦੁਕਾਨ ਦੇ ਵਿੱਚ ਸੌਂਦੇ ਸੀਗੇ ਤੇ ਦੋ ਜਾਣਿਆਂ ਦੀ ਦੱਸਦੇ ਆ ਵੀ ਡੈਥ ਇੱਥੇ ਹੋ ਗਈ ਹੈ। ਬਾਈ ਜੀ, ਤੁਸੀਂ ਜੋ ਤੁਹਾਡੀ ਹਾਲ ਹੈ, ਲੱਗਦਾ ਵੀ ਤੁਸੀਂ ਸ਼ੁਰੂ ਤੋਂ ਲੱਗੇ ਹੋਏ ਹੋ।
ਮੈਂ ਇੱਥੇ ਪਹਿਲਾਂ
ਇਹ ਤੁਸੀਂ ਜਦੋਂ ਆਏ ਜਾਂ ਤੁਹਾਨੂੰ ਪਤਾ ਕਿਵੇਂ ਲੱਗਾ ਵੀ ਇੱਥੇ ਇਹ ਇੱਕ ਹਾਦਸਾ ਵਾਪਰ ਗਿਆ?
ਮੈਂ ਸਰ ਇੱਥੋਂ ਸਬਜ਼ੀ ਲੈ ਕੇ ਗਿਆ, 200 ਮੀਟਰ ਦੂਰੀ ਤੇ ਦੁਕਾਨ ਆ, 150 ਕੁ ਮੀਟਰ ਸਬਜ਼ੀ ਦੀ ਲੈਫਟ ਸਾਈਡ। ਮੈਂ ਲੈ ਕੇ ਹਜੇ ਪੰਪ ਦੇ ਕੋਲ ਹੀ ਪਹੁੰਚਿਆ ਜੀ, ਟਰਨ ਕਰਨੀ ਸੀ ਆਪਣੇ ਪਿੰਡ ਨੂੰ, ਪਿੱਛੋਂ ਇੰਨਾ ਕੰਮ ਹੋ ਗਿਆ।
ਹੂੰ ਹੂੰ
ਬਹੁਤ ਜ਼ੋਰ ਦੀ ਬਲਾਸਟ ਹੋਇਆ। ਇਹ ਗੱਡੀ ਬੰਦੇ ਨੇ ਗੈਸ ਪਲਾਂਟ ਦੀ ਗੱਡੀ ਇੱਧਰ ਨੂੰ ਮੋੜ ਲਈ ਹੈ ਪਿੰਡ ਨੂੰ।
ਹੂੰ
ਇਹ ਜਲੰਧਰ ਤੋਂ ਗੱਡੀ ਆ ਰਹੀ ਹੈ ਸਬਜ਼ੀ ਲੋਡ ਕਰਕੇ, ਉਹ ਵਿੱਚ ਵੱਜੀ ਜਾ ਕੇ।
ਹੂੰ ਅੱਛਾ, ਗਲਤੀ ਕਿਹਦੀ ਲੱਗਦੀ ਤੁਹਾਨੂੰ?
ਗਲਤੀ ਤੇ ਇਹਦੀ ਹੈ ਜੀ, ਜਿਹੜਾ ਬੰਦਾ ਮੋੜ ਰਿਹਾ। ਐਡਾ ਟਰਾਲਾ ਤੂੰ ਐਡਾ ਟੈਂਕਰ ਮੋੜ ਰਿਹਾ ਇੱਕ ਪਿੰਡ ਨੂੰ, ਕੋਈ ਮਤਲਬ ਹੀ ਨਹੀਂ ਬਣਦਾ ਇੱਧਰ ਨੂੰ ਮੋੜਨ ਦਾ।
ਹਾਂ ਹਾਂ,
ਜੇ ਮੋੜ ਰਿਹਾ ਤੂੰ ਕੁਛ ਦੇਖ ਕੇ ਮੋੜ ਲੈ, ਕੁਛ ਸਮਝ ਨਾਲ ਕੰਮ ਕਰ। ਹੁਣ ਐਡਾ ਵੱਡਾ ਨੁਕਸਾਨ ਹੋ ਗਿਆ ਜੀ, ਇਹ ਕਿੱਥੋਂ ਇਹਦੀ ਭਰਾਈ ਹੋਣੀ ਹੈ ਜਿਹੜੀ ਜਾਨਾਂ ਚਲੇ ਗਈਆਂ।
ਇੱਥੇ ਤਾਂ ਦੱਸਦੇ ਵੀ ਬੱਚੇ ਸੀਗੇ।
ਬੱਚੇ 6 ਜਣੇ ਸੀਗੇ ਇਹਨਾਂ ਦੇ, ਕੋਈ ਅੱਜ ਫੰਕਸ਼ਨ ਸੀਗਾ। ਉਹ ਬੰਦੇ ਨੂੰ ਮੈਂ ਚੱਕਿਆ, ਉਹ ਮੈਨੂੰ ਰੋਂਦਾ ਕਹਿੰਦਾ ਕਿ ਮੈਂ ਅੱਜ ਕੋਈ ਫੰਕਸ਼ਨ ਮਨਾਉਣ ਆਇਆ ਸੀਗਾ ਇਹਨਾਂ ਦੇ ਆਪਣੇ ਰਿਸ਼ਤੇਦਾਰੀ ਇੱਕ ਨਾਲ ਦੇ ਪਿੰਡ 'ਚ ਕਿਸੇ ਇਹਨਾਂ ਦੀ ਪ੍ਰਵਾਸੀਆਂ ਦੀ।
ਅੱਛਾ, ਹਾਂ ਹਾਂ ਹਾਂ,
ਉਹ ਬੱਚੇ ਕਹਿੰਦਾ ਸੀ ਮੇਰੇ ਬੱਚੇ ਦੇਖੋ ਕਿੱਥੇ ਆ।
ਤੇ ਬੱਚੇ ਫਿਰ ਕੱਢੇ ਤੁਸੀਂ?
ਅਸੀਂ ਪੰਜ ਤਿੰਨ ਚਾਰ ਜਣੇ ਮੈਂ ਚੱਕਿਆ, ਬਾਕੀ ਮੁੰਡੇ ਨੇ ਦੂਸਰੇ ਨੇ ਬੱਚੇ ਚੱਕੇ, ਉਹਨਾਂ ਗੱਡੀ 'ਚ ਪਾਏ ਆ, ਆਪਣੇ ਹੱਥੀਂ ਅਸੀਂ ਪਾਏ ਆ। ਪਰਲੇ ਸਾਈਡ ਰੋਡ 'ਤੇ ਮਾਤਾ ਦਾ ਲੋਕਲ ਬੰਦੇ ਆ, ਲੋਕਲ ਘਰ ਆ ਉਹਨਾਂ ਦਾ, ਉਹਦੀ ਮਾਤਾ ਸਾਰੀ ਲੂਹ ਹੋ ਗਈ ਆ, ਉਹਨਾਂ ਦਾ ਮੁੰਡਾ, ਉਹਨਾਂ ਦੇ ਹਸਬੈਂਡ, ਹੋਰ ਕਾਫੀ ਹੋਏ ਆ, ਇਹ ਨਾਲ ਘਰਾਂ ਦੇ ਹੋਏ ਆ, ਬਹੁਤ ਜ਼ਿਆਦਾ ਹੋਏ ਆ ਹੁਣ ਕਿਉਂਕਿ ਜ਼ਿਆਦਾ ਨੁਕਸਾਨ ਹੋ ਗਿਆ।
ਆ ਜਾਓ ਆਪਾਂ ਦੇ ਤੁਸੀਂ ਨਾਲ ਚੱਲ ਕੇ ਤੁਹਾਨੂੰ ਦਿਖਾਈ ਚੱਲੋ। ਆਹ ਤਾਂ ਤਾਰਾਂ ਵਗੈਰਾ ਖੰਭੇ ਵਗੈਰਾ ਸਾਰੇ ਪੁੱਟੇ ਗਏ ਨੇ।
ਇਹ ਤਾਰਾਂ, ਇਹ ਖੰਭਾ ਜਿੱਦਾਂ ਹੀ ਉਹ ਗੱਡੀ ਲੱਗੀ ਆ ਇਹਦੇ ਨਾਲ, ਜਿੱਦਾਂ ਹੀ ਉਹ ਬਲਾਸਟ ਹੋਇਆ, ਬਸ ਖੰਭਾ ਤਾਰਾਂ ਟੁੱਟ ਗਈਆਂ, ਪਿਘਲ ਗਈਆਂ ਸਾਰੀਆਂ ਹੀ।
ਹਾਂ, ਸਾਰੀਆਂ ਪਿਘਲ ਗਈਆਂ।
ਹਾਂ, ਕੁਝ ਸਪਾਰਕਿੰਗ ਵੀ ਹੋਈ ਹੈ ਇਹਨਾਂ ਦੀ, ਵੱਜਣ ਨਾਲ ਸਪਾਰਕਿੰਗ ਹੋ ਕੇ ਅੱਗ ਪੈ ਗਈ ਹੈ।
ਹਾਂ,
ਪਲੱਸ ਗੱਡੀ ਦੇ ਵੱਜਣ ਨਾਲ ਹੀ ਇੰਨਾ ਕੁ ਜ਼ਿਆਦਾ ਬਲਾਸਟ ਹੋਇਆ ਕਿ ਅੱਗ ਪੈ ਗਈ ਉਹਨਾਂ ਨੂੰ।
ਉਹ ਦੱਸਦੇ ਆ ਵੀ ਗੱਡੀ ਦੇ ਡਰਾਈਵਰ ਦੋਵਾਂ ਦਾ ਪਤਾ ਹੀ ਨਹੀਂ ਲੱਗਿਆ ਵੀ ਉਹ ਬੜੀ ਹਾਲਤ।
ਹਾਂ, ਉਹ ਦੋ ਬੰਦੇ ਸੀਗੇ, ਖਤਮ ਹੋ ਗਏ। ਹਿਮਾਚਲ ਦੀ ਕਹਿੰਦੇ ਗੱਡੀ ਹੈਗੀ ਆ, ਪਰ ਕਨਫਰਮ।
ਇਹ ਕਿਹੜੀ ਪਿਕਅਪ?
ਹਾਂ, ਪਿਕਅਪ ਸ਼ਾਇਦ ਹਿਮਾਚਲ ਦੀ ਗੱਡੀ ਹੈ ਇਹ, ਆ ਜਲੰਧਰ ਤੋਂ ਰਹੀ ਸੀਗੀ।
ਹੁਣ ਤਾਂ ਅੱਛਾ, ਆ ਜਲੰਧਰ ਤੋਂ ਰਹੀ, ਸਬਜ਼ੀਆਂ ਭਰੀਆਂ ਸੀਗੀਆਂ।
ਹਾਂ, ਸਬਜ਼ੀਆਂ ਭਰੀਆਂ ਸੀਗੀਆਂ।
ਆਹ ਜਿਹੜਾ ਟੈਂਕਰ ਆ, ਇਹ ਟੈਂਕਰ ਇੱਧਰ ਢਾਇਆ ਪਿੰਡ ਕਹਿੰਦੇ ਗੈਸ ਪਲਾਂਟ ਆ, ਉੱਧਰ ਚੱਲੀ ਹੋਊਗੀ ਸ਼ਾਇਦ।
ਹਾਂ, ਪਤਾ ਨਹੀਂ ਹੁਣ ਉਹ ਤੇ ਇਸ ਚੀਜ਼ ਦਾ ਬਾਰੇ ਮੈਨੂੰ ਨੌਲੇਜ ਹੈ ਨਹੀਂ ਗੀ ਕਿ ਇੱਧਰ ਨੂੰ ਮੋੜ ਰਿਹਾ, ਕਿਉਂ ਮੋੜ ਰਿਹਾ, ਇਸ ਚੀਜ਼ ਦਾ ਨਹੀਂ ਪਤਾ ਕਿਉਂ ਮੋੜ ਰਿਹਾ ਬੰਦਾ, ਪਰ ਇੱਧਰ ਨੂੰ ਮੋੜਨ ਦਾ ਇਹਦਾ ਕੋਈ ਮਤਲਬ ਬਣਦਾ ਹੀ ਨਹੀਂ।
ਹਾਂ, ਗੁਲਸ਼ਨ ਇੱਕ ਵਾਰੀ ਆ। ਹਾਂ ਬਾਈ ਜੀ, ਇੱਕ ਮਿੰਟ ਆਹ ਦਿਖਾ ਦਈਏ ਇੱਧਰ ਦੁਕਾਨਾਂ। ਇਹ ਦੁਕਾਨ ਦੱਸਦੇ ਆ ਵੀ ਆਹ ਚੱਕੀ ਆ, ਇਹ ਚੱਕੀ ਆ। ਇੱਕ ਵਾਰ ਮੋਟਰਸਾਈਕਲ ਤੇ ਆ ਇਹਨਾਂ ਦੇ ਹਾਲਾਤ ਦਿਖਾਇਓ, ਐਂ ਲੱਗਦਾ ਵੀ ਪਤਾ ਨਹੀਂ ਕਿੰਨੇ ਕੁ ਸਦੀਆਂ ਤੋਂ ਇੱਥੇ ਲੱਗੇ ਆਉਂਦੇ ਆ, ਪਰ 2 ਕੁ ਘੰਟੇ ਪਹਿਲਾਂ ਇੱਥੇ ਸਹੀ ਸਲਾਮਤ ਖੜੇ ਆ। ਐਕਟਿਵਾ ਆ, ਐਕਟਿਵਾ ਦੇ ਹਾਲਾਤ ਦਿਖਾਓ ਵੀ ਕੀ ਬਚਿਆ ਇਹਦਾ, ਜਿਹੜਾ ਪਲਾਸਟਿਕ ਦਾ ਸਾਰਾ ਕੁਝ ਸੜ ਗਿਆ, ਜਿਹੜੀ ਲੋਹੇ ਦੀ ਚੀਜ਼ ਆ ਉਹ ਬਚੀ, ਉਹ ਵੀ ਗਲ ਗਈ। ਆ ਅੱਗੇ ਮੋਟਰਸਾਈਕਲ ਦੱਸਦੇ ਆ ਵੀ ਸ਼ਾਇਦ ਪਲਸਰ ਸੀਗਾ। ਆ ਇਹ ਨਵੇਂ ਸੀਗੇ ਜੀ?
ਇਹ ਨਵੇਂ ਖੜੇ ਸੀਗੇ ਇੱਥੇ, ਠੀਕ ਹੋਣ ਲਈ ਆਏ ਸੀਗੇ ਨਾਲ ਦੀ ਦੁਕਾਨ ਤੇ, ਇੱਥੇ ਖੜੇ ਕਰ ਦਿੰਦੇ ਆ, ਜਗ੍ਹਾ ਉਹਨਾਂ ਕੋਲ ਥੋੜ੍ਹੀ ਹੈ।
ਅੱਛਾ, ਹਾਂ,
ਅੱਗ ਪੈਣ ਨਾਲ ਆਹ ਦੁਕਾਨ ਜਿਹੜੀ ਹੈ, ਨਵਾਂ ਮੈਡੀਕਲ ਖੁੱਲਿਆ ਸੀਗਾ, ਥੋੜ੍ਹਾ ਚਿਰ ਹੀ ਹੋਇਆ ਜੇ, ਪੂਰਾ ਲੋਸ ਹੋ ਗਿਆ। ਇਹਨਾਂ ਦੇ ਫਾਦਰ ਸਾਹਿਬ ਉੱਪਰ ਰਹਿੰਦੇ ਸੀਗੇ, ਉਹ ਆਪਣੀ ਜਾਨ ਬਚਾਉਣ ਲਈ ਬਾਹਰ ਬੈਲਕਨੀ 'ਚ ਭੱਜੇ ਇੱਧਰ ਉੱਧਰ, ਇੰਨਾ ਕੁ ਜ਼ਿਆਦਾ ਅੱਗ ਦਾ ਪ੍ਰੈਸ਼ਰ ਸੀਗਾ ਵੀ ਕਿਤੇ ਬਚਣ ਦਾ ਕੋਈ ਮੁਸ਼ਕਲ ਹੋ ਗਈ। ਉਹਨਾਂ ਨੂੰ ਅਸੀਂ ਕੱਢਿਆ ਬਾਹਰ, ਕਾਫੀ ਬਹੁਤ ਜ਼ਿਆਦਾ ਉਹਨਾਂ ਦਾ ਸਰੀਰ ਜਲ ਚੁੱਕਿਆ, ਬਹੁਤ ਜ਼ਿਆਦਾ, ਦੇਖਿਆ ਨਹੀਂ ਜਾਂਦਾ।
ਹੂੰ
ਹੋਰ ਜਿਹੜੇ ਸਾਡੇ ਕੋਲ ਮੌਕੇ ਦੀਆਂ ਤਸਵੀਰਾਂ ਵੀ ਹੋਣੀਆਂ, ਹੋਰ ਵੀ ਜਿਹੜੇ ਬੰਦੇ ਚੱਕੇ ਆ, ਉਹਨਾਂ ਦੇ ਅੱਖਾਂ ਬਾਹਰ ਆ, ਦੰਦ, ਬਹੁਤ ਭੈੜਾ ਜਿਹਾ ਸਰੀਰ ਹੋ ਗਿਆ ਜੀ, ਦੇਖਿਆ ਨਹੀਂ ਜਾ ਰਿਹਾ ਸਾਡੇ ਤੋਂ।
ਹੂੰ ਉਹ ਤਾਂ ਬਾਈ ਇੱਕ ਮੈਨੂੰ ਦੱਸਦਾ ਸੀ, ਉੱਥੇ ਰੋਣ ਹੀ ਲੱਗ ਗਿਆ, ਕਹਿੰਦਾ ਮੈਂ ਆਪਣੇ ਹੱਥੀਂ ਚੱਕੀਆਂ।
ਭਾਜੀ ਰੋਣ ਸਾਨੂੰ ਵੀ ਆ ਰਿਹਾ, ਪਰ ਅਸੀਂ ਹੁਣ
ਹਾਂ, ਵੀ ਕਹਿੰਦਾ ਦੱਸ ਹੀ ਨਹੀਂ ਸਕਦੇ ਵੀ ਇੰਨਾ ਭੈੜਾ ਮੰਜ਼ਰ ਦੇਖ ਲਿਆ।
ਮਤਲਬ ਇਨਸਾਨ ਦਾ ਰੂਪ ਚੇਂਜ ਹੋ ਗਿਆ, ਇਨਸਾਨ ਨੂੰ ਇਦਾਂ ਹੋ ਗਿਆ ਵੀ ਜਿੱਦਾਂ ਡਰਾਵਣਾਪਨ ਹੋ ਗਿਆ, ਬਿਲਕੁਲ ਦੇਖਿਆ ਨਹੀਂ ਜਾ ਰਿਹਾ ਸਾਡੇ ਤੋਂ।
ਹੂੰ ਡਰਾਵਣਾ ਪਾਣਾ। ਹੂੰ
ਬਹੁਤ ਮੁਸ਼ਕਲ ਹੀ ਅਸੀਂ ਹੱਥ ਪਾ ਪਾ ਕੇ ਬੜੀ ਮੁਸ਼ਕਲ ਲੈ ਕੇ ਗਏ ਹਾਂ।
ਹੂੰ
ਔਰ ਸੇਕ ਦੇਖੋ ਕਿ ਇੰਨਾ 200 ਮੀਟਰ ਉਹ ਉੱਥੋਂ ਤੱਕ ਜਾ ਕੇ ਸਾਰੀਆਂ ਦੁਕਾਨਾਂ ਦੇ ਸ਼ਟਰ ਪਾਟ ਗਏ ਆ।
ਦੇਖ ਲਓ, ਤੇ ਅਜੇ ਹੁਣ ਅੰਦਰ ਤੱਕ ਸਾਰਾ ਦੇਖ ਲਿਆ, ਚੈੱਕ ਕਰ ਲਿਆ, ਬੰਦੇ ਬੰਦੇ ਹੋਰ ਤਾਂ ਨਹੀਂ ਕਿਤੇ?
ਅੰਦਰ ਹੈਗਾ ਤੇ ਕੋਈ ਨਹੀਂ, ਮੌਕੇ ਤੇ ਹੀ ਸਾਰੇ ਜਲਦੀਬਾਜ਼ੀ ਨਾਲ ਕੱਢ ਲਏ ਆ। ਤੇ ਬਾਕੀ ਇਸ ਘਰ ਦੇ ਵੀ 4-5 ਮੈਂਬਰ ਕਾਫੀ ਝੁਲਸ ਗਏ ਸੇਕ ਨਾਲ, ਇੱਕ ਬੱਚਾ, ਇੱਕ ਬੰਦਾ ਬਚ ਗਿਆ।
ਇਹ ਉੱਪਰ ਘਰ ਸੀਗਾ ਉਹ ਜਿਹੜਾ ਮਕਾਨ।
ਹਾਂ, ਪਿੱਛੇ ਮਕਾਨ ਸੀਗਾ, ਇਹ ਪਿੱਛੇ ਵੀ ਸੀਗਾ।
ਹੂੰ
ਕਾਫੀ ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ ਇਹਨਾਂ ਦਾ, ਝੁਲਸ ਗਏ ਬੰਦੇ ਵਿਚਾਰੇ।
ਇਹ ਦੁਕਾਨ ਲੱਗਦਾ ਮਕੈਨਿਕ ਦੀ ਲੱਗਦੀ ਆ, ਮੋਟਰਸਾਈਕਲ ਮਕੈਨਿਕ ਦੀ ਹੈ ਨਾ।
ਹਾਂ, ਮਕੈਨਿਕ ਦੀ ਸੀਗੀ ਆਹ, ਆਟਾ ਚੱਕੀ ਸੀਗੀ ਨਾਲ, ਆਹ ਸਬਜ਼ੀ ਦੀ ਦੁਕਾਨ ਸੀਗੀ, ਅੰਦਰ ਤੱਕ ਚੱਲ ਮਤਲਬ ਤਬਾਹ ਹੋ ਗਿਆ ਜੀ ਸਭ ਕੁਝ।
ਹਾਂ, ਅੰਦਰ ਤੱਕ ਤਬਾਹ ਹੋ ਗਿਆ। ਤੇ ਗੱਡੀਆਂ ਮੈਨੂੰ ਲੱਗਦਾ ਵੀ ਬਹੁਤ ਗੱਡੀਆਂ ਲੱਗੀਆਂ ਹੋਣਗੀਆਂ ਜੀ ਫਾਇਰ ਬ੍ਰਿਗੇਡ ਦੀਆਂ।
ਫਾਇਰ ਬ੍ਰਿਗੇਡ ਦੀ ਜੀ ਮੌਕੇ ਦੇ ਹਿਸਾਬ ਨਾਲ ਤੇ ਘੱਟੋ ਘੱਟ ਅੱਧੇ ਘੰਟੇ ਬਾਅਦ ਗੱਡੀ ਆਈ ਹੈ ਜੀ। ਫੋਨ ਕਰਨ ਦੇ ਬਾਵਜੂਦ ਅੱਧਾ 45 ਮਿੰਟ, ਘੱਟੋ ਘੱਟ 45 ਮਿੰਟ ਬਾਅਦ ਜਾ ਕੇ ਇੱਕ ਗੱਡੀ ਆਈ ਹੈ ਜੀ।
ਹੂੰ ਇੱਕ ਗੱਡੀ ਆਈ ਤੇ ਇੱਕ ਗੱਡੀ ਵਾਲਾ ਦਾ ਕੰਮ ਤੇ ਮੈਨੂੰ ਲੱਗਦਾ ਹੈ ਨਹੀਂ।
ਹਾਂ, ਇੱਕ ਗੱਡੀ, ਹਾਂ, ਇੱਕ ਗੱਡੀ ਆਈ ਹੈ, ਅਸੀਂ ਉੱਥੇ ਲਵਾਈ ਹੈ ਪਰਲੀ ਸਾਈਡ, ਉਹ ਆਈ ਵੀ ਜਲੰਧਰ ਸਾਈਡ ਤੋਂ ਹੈ, ਉੱਥੇ ਗੱਡੀ ਲਵਾ ਕੇ ਫਿਰ ਉਹ ਆਦਮਪੁਰ ਤੋਂ ਸ਼ਾਇਦ ਆਈ ਆ ਫਾਇਰ ਬ੍ਰਿਗੇਡ, ਉਹਨੂੰ ਫਿਰ ਉਸ ਤੋਂ ਬਾਅਦ ਹੋਰ ਗੱਡੀਆਂ ਆਈਆਂ ਅਫੜਾ ਦਫੜੀ 'ਚ, ਫਿਰ ਮੁਲਾਜ਼ਮ ਆਏ ਆ।
ਹੂੰ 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 ਤਾਂ ਦੂਸਰੇ ਪਾਸੇ ਵੀ ਜ਼ਰੂਰ ਬਾਈ ਜੀ ਦਿਖਾ ਦਈਏ ਹਾਲਾਤ। ਆਹ ਦੇਖੋ ਵੀ ਅੰਦਰ ਤੱਕ ਗਲੀਆਂ ਤੱਕ ਕਹਿੰਦੇ ਵੀ ਇਹ ਜਿਹੜੇ ਅੰਦਰ ਘਰ ਨੇ, ਇਹ ਸਾਰੇ ਬੰਦੇ ਕਹਿੰਦੇ ਆ ਵੀ ਸਾਰੇ ਬੰਦਿਆਂ ਨੂੰ ਦਾਖਲ ਕੀਤਾ ਗਿਆ ਵਾ ਤੇ ਇਹ ਘਰ ਛੱਡ ਕੇ ਦੱਸਦੇ ਆ ਵੀ ਚਲੇ ਗਏ ਨੇ।
ਹਾਂ, ਇਹਨਾਂ ਦੇ ਘਰ ਦੇ ਪਰਦੇ ਵੀ ਲੁਕੇ, ਸੋਫੇ ਵੀ, ਇਹ ਛੱਡ ਕੇ ਚਲੇ ਗਏ ਘਰ ਆਪਣਾ।
ਪੰਜਾਬ ਪੁਲਿਸ ਦੀ ਟੀਮ, ਸੀਨੀਅਰ ਅਧਿਕਾਰੀ ਲੱਗੇ ਹੋਏ ਨੇ ਵੀ ਕਿੰਨੇ ਕੁ ਲੋਕ ਜ਼ਖਮੀ ਨੇ ਜਾਂ ਫਿਰ ਕਿੰਨੇ ਕੁ ਲੋਕਾਂ ਦੀ ਕੈਜੁਅਲਟੀ ਹੋ ਗਈ ਹੈ। ਇਹ ਸੀਨੀਅਰ ਅਧਿਕਾਰੀ ਨੇ ਪੰਜਾਬ ਪੁਲਿਸ ਦੇ, ਇਹ ਸਾਰੇ ਇੱਥੇ ਲੱਗੇ ਪਏ ਨੇ, ਆਪਣੀਆਂ ਡਿਊਟੀਆਂ ਜਿਹੜੀਆਂ ਨੇ ਉਹ ਕਰ ਰਹੇ ਨੇ ਤੇ ਹਾਲਾਤ ਇਸ ਵਕਤ ਕਾਬੂ ਦੇ ਵਿੱਚ ਨੇ ਤੇ ਅਫੀਸ਼ੀਅਲ ਜਿਹੜੇ ਬਿਆਨ ਨੇ ਉਹ ਨੋਟ ਕੀਤੇ ਜਾ ਰਹੇ ਨੇ। ਤੇ ਦੂਸਰੇ ਪਾਸੇ ਦੇ ਹਾਲਾਤ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਵੀ ਜਿਹੜੇ ਦੂਸਰੇ ਪਾਸੇ ਦੀਆਂ ਦੁਕਾਨਾਂ ਨੇ ਜਾਂ ਫਿਰ ਜਿਹੜੇ ਘਰ ਨੇ, ਉਹਨਾਂ ਦੇ ਕੀ ਹਾਲਾਤ ਆ। ਆ ਸਾਹਮਣੇ ਦੱਸਦੇ ਆ ਵੀ ਸਰਪੰਚ ਸਾਹਿਬ ਦਾ ਘਰ ਆ, ਇੱਥੇ ਬਡਿਆਲ ਪਿੰਡ ਆ। ਇਸ ਵਕਤ ਅਸੀਂ ਹੁਸ਼ਿਆਰਪੁਰ ਤੇ ਜਲੰਧਰ ਦਾ ਜਿਹੜਾ ਮੇਨ ਹਾਈਵੇ ਆ, ਉਸ ਦੇ ਉੱਪਰ ਮੌਜੂਦ ਆ ਤੇ ਇਹ ਸਰਪੰਚ ਦਾ ਘਰ ਦੱਸਿਆ ਜਾ ਰਿਹਾ ਵੀ ਐਡਾ ਸਾਹਮਣੇ ਵੇਖੋ ਬਲਾਸਟ ਹੁੰਦਾ ਤੇ ਆ ਪਲੇਟਾਂ ਤੱਕ ਉਤਰ ਜਾਂਦੀਆਂ ਨੇ। ਆ ਸਾਹਮਣੇ ਦੇਖੋ ਵੀ ਜਿਹੜੇ ਆ ਪਲੇਟਾਂ ਨੇ ਡਿਜ਼ਾਈਨ ਦੇ ਲਈ ਲਾਈਆਂ ਸੀਗੀਆਂ, ਉਹ ਉਖੜ ਗਈਆਂ ਤੇ ਗੇਟ ਦੇਖੋ ਵੀ ਤੁਸੀਂ ਪੂਰਾ ਪਿਘਲ ਗਿਆ। ਉੱਪਰਲੇ ਪਾਸੇ ਫਾਈਬਰ ਹੁੰਦੀ ਹੈ ਜਿਹੜੀ ਵਾਈਟ ਕਲਰ ਦੀ, ਉਹ ਪਿਘਲ ਕੇ ਆਹ ਦੇਖੋ ਵੀ ਲਮਕ ਚੁੱਕੀ ਹੈ। ਅਗਲੇ ਪਾਸੇ ਆਓ, ਦੇਖੋ ਵੀ ਆਹ ਡੋਰਬੈਲ ਦਾ ਹਾਲ ਦੇਖੋ ਵੀ ਤੁਸੀਂ ਕੀ ਹੋ ਗਿਆ, ਡੋਰਬੈਲ ਦਾ ਹਾਲ ਵੀ ਪੂਰੀ ਤਰ੍ਹਾਂ ਪਿਘਲ ਗਈ ਆ। ਅਗਲੇ ਪਾਸੇ ਆਹ ਦੇਖੋ ਵੀ ਇਹ ਟੂਟੀ ਹੈ, ਇਹ ਟੂਟੀ ਹੈ, ਟੈਬ ਆ ਤੇ ਆਹ ਦੇਖੋ ਪਿਘਲ ਕੇ ਥੱਲੇ ਨੂੰ ਆ ਗਈ ਆ ਵੀ ਇੰਨੇ ਜ਼ਬਰਦਸਤ ਤਰੀਕੇ ਦੇ ਨਾਲ। ਆ ਦੇਖੋ ਵੀ ਆ ਸੀਮੈਂਟ ਉਖੜ ਗਿਆ। ਇਧਰਲੇ ਪਾਸੇ ਆ ਦੇਖੋ ਦੁਕਾਨਾਂ ਜਿਹੜੀਆਂ ਨੇ, ਆ ਹਾਲਾਤ ਨੇ, ਆ ਸ਼ਟਰ ਜਿਹੜੇ ਨੇ ਪੂਰੀ ਤਰ੍ਹਾਂ ਉਖੜ ਚੁੱਕੇ ਨੇ ਤੇ ਆ ਸਟੇਸ਼ਨਰੀ ਦੀ ਦੁਕਾਨ ਹੈ, ਕਿਤਾਬਾਂ ਵਗੈਰਾ ਅੰਦਰ ਪਈਆਂ ਸੀਗੀਆਂ। ਦੱਸਦੇ ਆ ਵੀ ਅਜੇ ਥੋੜੇ ਦਿਨ ਪਹਿਲਾਂ ਹੀ ਇਹਨਾਂ ਨੇ ਦੁਕਾਨ ਇਹ ਖੋਲੀ ਸੀਗੀ ਤੇ ਇਹ ਕੰਮਕਾਜ ਆਪਣਾ ਚਲਾਇਆ ਸੀਗਾ, ਪਰ ਇਹ ਹਾਲਾਤ ਇੱਥੋਂ ਦੇ ਦੇਖੋ ਵੀ ਪੂਰੀ ਤਰ੍ਹਾਂ ਖਰਾਬ ਹੋ ਚੁੱਕੇ ਨੇ। ਇਹ ਦੁਕਾਨਾਂ ਵੀ ਹੁਣ ਕੰਮ ਕਰਨ ਦੇ ਲਾਇਕ ਨਹੀਂ ਰਹੀਆਂ। ਅਗਲੇ ਪਾਸੇ ਮੈਂ ਤੁਹਾਨੂੰ ਹੋਰ ਦੁਕਾਨਾਂ ਦਿਖਾਉਣਾ ਜਿਹੜੀਆਂ ਇਸ ਬਲਾਸਟ ਦੇ ਨਾਲ ਆਰ-ਪਾਰ ਹੋ ਗਈਆਂ ਨੇ ਵੀ ਪਿੱਛੋਂ ਦੁਕਾਨਾਂ, ਅੱਗੋਂ ਅੱਗ ਪਈ ਆ ਤੇ ਪਿੱਛੋਂ ਕੰਧਾਂ ਜਿਹੜੀਆਂ ਨੇ ਉਹ ਉਖੜ ਚੁੱਕੀਆਂ ਨੇ ਇਸ ਵੇਲੇ। ਤਾਂ ਆਹ ਦੇਖੋ ਕਿ ਇਹ ਦੁਕਾਨਾਂ ਦੇ ਹਾਲਾਤ ਦੇਖੋ ਵੀ ਤੁਸੀਂ ਅੱਗੋਂ ਕੀ ਹਾਲਾਤ ਬਣ ਚੁੱਕੇ ਨੇ, ਸ਼ਟਰ ਉਖੜ ਚੁੱਕੇ ਨੇ ਸਾਰਿਆਂ ਦੇ ਤੇ ਆ ਇੱਥੇ ਫਲੈਕਸਾਂ ਵਗੈਰਾ ਲੱਗੀਆਂ ਹੋਣਗੀਆਂ ਹੋ ਸਕਦਾ। ਤਾਂ ਪੂਰੀ ਤਰ੍ਹਾਂ ਇਸ ਵੇਲੇ ਤਬਾਹ ਹੋ ਗਿਆ ਆ ਕੰਮ ਇੱਥੇ। ਬਹੁਤ ਸਾਰੇ ਲੋਕਾਂ ਦਾ ਕੰਮਕਾਜ ਜਿਹੜਾ ਆ ਉਹ ਇਸ ਵੇਲੇ ਤਾਂ ਪੂਰੀ ਤਰ੍ਹਾਂ ਠੱਪ ਹੋ ਗਿਆ। ਦੇਖੋ ਕਿ ਦੁਕਾਨਾਂ ਦੇ ਹਾਲਾਤ ਦੇਖੋ ਤੁਸੀਂ ਵੀ ਆਹ ਦੁਕਾਨਾਂ ਇਹਨਾਂ ਦੇ ਵਿੱਚੋਂ ਦੱਸਦੇ ਆ ਵੀ ਕਈ ਤਾਂ ਹਜੇ ਥੋੜੇ ਦਿਨ ਹੀ ਹੋਏ ਸੀ ਖੋਲੀਆਂ ਨੂੰ। ਤੇ ਅਗਲੇ ਪਾਸੇ ਆਹ ਦੇਖੋ ਵੀ ਆਹ ਡੰਗਰਾਂ ਦੇ ਫੀਡ ਦੀ ਦੁਕਾਨ ਸੀਗੀ, ਇੱਥੇ ਦੇਖੋ ਹਾਲਾਤ ਕੀ ਨੇ ਵੀ ਸ਼ਟਰ ਸਾਰੇ ਉਖੜ ਚੁੱਕੇ ਆ ਇੱਥੋਂ। ਤੇ ਅਗਲੇ ਪਾਸੇ ਹੋਰ ਵੀ ਤੁਹਾਨੂੰ ਕੋਸ਼ਿਸ਼ ਕਰਦੇ ਆ ਵੀ ਆਹ ਦੇਖੋ, ਆਹ ਦੁਕਾਨਾਂ ਦੇ ਹਾਲਾਤ ਦੇਖੋ। ਲਗਭਗ ਇੱਥੇ 25-30 ਦੁਕਾਨਾਂ ਇਹੋ ਜਿਹੀਆਂ ਨੇ ਜਿਹੜੀਆਂ ਪੂਰੀ ਤਰ੍ਹਾਂ ਕੰਡਮ ਹੋ ਚੁੱਕੀਆਂ ਨੇ। ਆਹ ਕਰਿਆਨੇ ਦੀ ਦੁਕਾਨ ਲੱਗਦੀ ਹੈ ਵੀ ਇਹ ਕਰਿਆਨੇ ਦਾ ਸਮਾਨ ਹੋਊਗਾ, ਇਹਦੇ ਵਿੱਚ ਦੇਖੋ ਵੀ ਸ਼ਟਰ ਉਖੜ ਚੁੱਕੇ ਨੇ ਤੇ ਅੰਦਰ ਤੱਕ ਅੱਗ ਪਈ ਹੈ। ਇਹ ਹਾਲਾਤ ਹੁਸ਼ਿਆਰਪੁਰ ਜਲੰਧਰ ਰੋਡ ਦੇ ਮਡਿਆਲ ਪਿੰਡ ਦੇ ਨੇ। ਇੱਕ ਤੁਹਾਨੂੰ ਘਰ ਦੀ ਤਸਵੀਰ ਜ਼ਰੂਰ ਦਿਖਾਉਂਦੇ ਆ। ਘਰ ਦੀ ਤਸਵੀਰ ਵੀ ਦੋ ਬੰਦੇ ਜਿਹੜੇ ਆ ਉਹ ਆਪਦਾ ਵਿਹੜੇ ਦੇ ਵਿੱਚ ਮੰਜਾ ਡਾਹ ਕੇ ਪਏ ਸੀਗੇ, ਪੱਖਾ ਲੱਗਾ ਹੋਇਆ ਸੀ ਤੇ ਉਹ ਜਦੋਂ ਅੱਗ ਨਿਕਲੀ ਤਾਂ ਉਹ ਮੰਜਿਆਂ ਦੀਆਂ ਪੈਂਦਾਂ ਤੱਕ ਉੱਡ ਗਈਆਂ। ਬਾਈ ਜੀ, ਤੁਸੀਂ ਤੁਸੀਂ ਕੀ ਦੇਖਿਆ? ਵੈਸੇ ਤਾਂ ਤੁਹਾਡੇ ਲੱਗਦਾ ਵੀ ਬਹੁਤ ਮਿਹਨਤ ਕੀਤੀ ਤੁਸੀਂ, ਤੇ ਕਦੋਂ ਕੁ ਤੁਸੀਂ ਆ ਗਏ ਸੀ, ਉਦੋਂ ਕੀ ਹਾਲਾਤ ਸੀਗੇ ਤੇ ਤੁਸੀਂ ਫਿਰ ਕੀ ਕੀਤਾ ਇੱਥੇ ਆ ਕੇ?
ਸਰ, ਮੈਂ ਫਾਇਰ ਬ੍ਰਿਗੇਡ ਹੁਸ਼ਿਆਰਪੁਰ ਤੋਂ ਜੀ।
ਠੀਕ ਹੈ।
ਤੇ ਜਦੋਂ ਆਪਾਂ ਆਏ ਇੱਥੇ ਪੂਰੀ ਅੱਗ ਲੱਗੀ ਹੋਈ ਸੀਗੀ ਤੇ ਮਤਲਬ ਸਾਨੂੰ ਲੱਗਾ ਅੱਧਾ ਘੰਟਾ ਲੱਗਾ ਅੱਗ 'ਤੇ ਕਾਬੂ ਪਾਉਣ ਨੂੰ।
ਠੀਕ ਹੈ।
ਹਾਂਜੀ।
ਤੇ ਹਾਲਾਤ ਕੀ ਸੀਗੇ ਬਾਈ ਜੀ ਵੀ ਅੰਦਰ?
ਪੂਰਾ ਆਲਾ ਦੁਆਲਾ ਅੱਗ ਨਾਲ ਕਵਰ ਹੋਇਆ ਪਿਆ ਸੀ, ਅੱ.ਗ ਦੀਆਂ ਲਾਟਾਂ ਨਿਕਲ ਰਹੀਆਂ ਸੀਗੀਆਂ।
ਤੇ ਬੰਦੇ ਵਗੈਰਾ ਵੀ ਦੱਸਦੇ ਆ ਵੀ ਕਾਫੀ ਝੁਲਸੇ ਗਏ ਨੇ।
ਉਹ ਸਰ ਝੁਲਸੇ ਗਏ, ਉਹਨਾਂ ਬਾਰੇ ਮੈਨੂੰ ਇਨਫੋਰਮੇਸ਼ਨ ਨਹੀਂ ਹੈਗੀ। ਉਹ ਐਂਬੂਲੈਂਸ 'ਚ ਲੈ ਗਏ ਸੀਗੇ ਸਰ ਜਾਣ ਤੋਂ ਪਹਿਲਾਂ, ਆਉਣ ਤੋਂ ਪਹਿਲਾਂ ਪਹਿਲਾਂ।
ਕਿੰਨੀਆਂ ਕੁ ਗੱਡੀਆਂ ਬਾਈ ਜੀ ਲੱਗੀਆਂ ਨੇ?
ਇੱਥੇ ਸਰ 20-25 ਗੱਡੀਆਂ ਫਾਇਰ ਬ੍ਰਿਗੇਡ ਦੀਆਂ ਲੱਗ ਗਈਆਂ ਜੀ ਪਾਣੀ ਦੀਆਂ।
ਅੱਛਾ ਜੀ।
ਹਾਂਜੀ।
ਤੇ ਜਦੋਂ ਤੁਸੀਂ ਆਏ ਸੀਗੇ ਉਹ ਗੈਸ ਵਾਲੇ ਟੈਂਕਰ ਨੂੰ ਪੂਰੀ ਤਰ੍ਹਾਂ ਮੈਨੂੰ ਲੱਗਦਾ ਅੱ.ਗ ਲੱਗੀ
ਹੋਈ ਸੀ ਪੂਰੀ ਜੀ। ਹਾਂਜੀ।
ਠੀਕ ਹੈ। ਆ ਬਾਈ ਜੀ ਦੇਖੋ ਵੀ ਇੱਕ ਵਾਰੀ ਜ਼ਰੂਰ ਦਿਖਾ ਦਿਓ ਵੀ ਕਈ ਵਾਰੀ ਹੁੰਦਾ ਵੀ ਕਹਿੰਦੇ ਵੀ ਮੁਲਾਜ਼ਮ ਕੰਮ ਨਹੀਂ ਕਰਦੇ, ਪਰ ਆਹ ਦੇਖੋ ਵੀ ਇੱਥੇ ਇਹੋ ਜਿਹੇ ਹਾਲਾਤ ਬਣ ਗਏ ਸੀਗੇ ਕਿ ਬਾਈ ਹੋਣਾ ਦੀ ਹਾਲਤ ਦੇਖੋ, ਇਦਾਂ ਦੇ ਕੱਪੜੇ ਪਾ ਕੇ ਤਾਂ ਨਹੀਂ ਮੈਨੂੰ ਲੱਗਦਾ ਆਏ ਹੋਣਗੇ, ਸਾਫ਼ ਸੁਥਰੇ ਪਾ ਕੇ ਆਏ ਹੋਣਗੇ। ਤਾਂ ਇਹ ਹਾਲਾਤ ਨੇ ਇੱਥੋਂ ਦੇ ਕਿ ਬਹੁਤ ਵੱਡਾ ਹਾਦਸਾ ਹੋਇਆ ਇੱਥੇ। ਆਹ ਦੇਖੋ, ਆਹ ਦੁਕਾਨਾਂ ਦੇ ਵਿੱਚ ਦੇ ਹਾਲਾਤ ਦੇਖੋ ਤੁਸੀਂ, ਇੱਧਰ ਦੀਆਂ ਦੁਕਾਨਾਂ ਵੀ ਤੁਹਾਨੂੰ ਦਿਖਾ ਦਈਏ। ਤੇ ਆਹ ਇੱਕ ਘਰ ਆ, ਇਹ ਘਰ ਵੀ ਜ਼ਰੂਰ ਦਿਖਾਈਏ ਕਿ ਘਰ ਦੇ ਵਿੱਚ ਕਹਿੰਦੇ ਆ ਵੀ ਦੋ ਜਾਣਿਆਂ ਦੀ ਡੈਥ ਹੋ ਚੁੱਕੀ। ਹਾਂ, ਇਹੀ ਘਰ, ਇਹ ਘਰ ਦੇ ਆਹ ਦਰਵਾਜ਼ਾ ਦੇਖੋ, ਆਹ ਦਰਵਾਜ਼ੇ ਆਹ ਦੇਖੋ, ਪੂਰੀ ਤਰ੍ਹਾਂ ਅੱ.ਗ ਲੱਗੀ ਪਈ ਹੈ। ਇਹ ਲੱਕੜ ਦੇ ਦਰਵਾਜ਼ੇ ਹੋਣਗੇ, ਇਹਨਾਂ ਗੇਟਾਂ ਨੂੰ ਲੱਗੇ। ਤੇ ਸਭ ਤੋਂ ਮਾੜੀ ਗੱਲ, ਆਹ ਦੋ ਮੰਜੇ ਡੱਠੇ ਤੁਸੀਂ ਦੇਖ ਰਹੇ ਹੋ, ਇਹਨਾਂ ਦੀਆਂ ਪੈਂਦਾਂ ਤੱਕ ਉੱਡ ਗਈਆਂ ਨੇ। ਇੱਥੇ ਕਹਿੰਦੇ ਵੀ ਦੋ ਬੰਦੇ ਆਰਾਮ ਕਰ ਰਹੇ ਸੀਗੇ, ਉਹਦੇ ਨਾਲ ਪਤਨੀ ਸੀਗੀ ਕਿ ਜਾਂ ਕੌਣ ਸੀਗਾ, ਪਰ ਦੋ ਵਿਅਕਤੀ ਸੀਗੇ ਜਿਹੜੇ ਉਹ ਸਾਹਮਣੇ ਪੱਖਾ ਦੇਖੋ ਵੀ ਗਰਮੀਆਂ ਦੇ ਦਿਨ ਚੱਲਦੇ ਪਏ ਆ, ਵੀ ਆਮ ਤੌਰ ਤੇ ਜਿਨ੍ਹਾਂ ਘਰਾਂ ਦੇ ਵਿੱਚ ਏਸੀ ਨਹੀਂ ਹੈਗੇ ਉਹ ਕਹਿੰਦੇ ਵੀ ਖੁੱਲੀ ਹਵਾ ਥੱਲੇ ਪੈਂਦੇ ਆ, ਇੱਥੇ ਪਏ ਸੀਗੇ ਤੇ ਜਦੋਂ ਕਹਿੰਦੇ ਬਲਾਸਟ ਹੋਇਆ ਦੋਵੇਂ ਜਿਹੜੇ ਇੱਥੇ ਉਹ ਮੁੱਕ ਗਏ। ਤੇ ਇਹ ਆਹ ਦੇਖੋ, ਆਹ ਲੱਕੜ ਦੇ ਦਰਵਾਜ਼ੇ ਦੇਖੋ, ਇੱਧਰ ਦੀ ਅੱ.ਗ ਕਹਿੰਦੇ ਨਿਕਲ ਕੇ ਦੂਜੇ ਪਾਸੇ ਦੁਕਾਨਾਂ ਨੂੰ ਪਿਛਲੇ ਪਾਸੇ ਪਈ। ਆਹ ਹਾਲਾਤ ਨੇ। ਆਹ ਦੇਖੋ ਵੀ ਡਰੰਮਾਂ ਦੇ ਡਰੰਮ ਉਖੜ ਚੁੱਕੇ ਨੇ, ਥੱਲੇ ਚੱਪਲਾਂ ਦੇਖੋ ਵੀ ਚੱਪਲਾਂ ਦੇ ਕੀ ਹਾਲ ਨੇ। ਇੱਥੇ ਚੱਪਲਾਂ ਲਾ ਕੇ, ਲੇਡੀਜ਼ ਚੱਪਲਾਂ ਲੱਗਦੀਆਂ ਨੇ, ਵੀ ਚੱਪਲਾਂ ਲਾ ਕੇ ਕੋਈ ਮੰਜੇ ਤੇ ਪਿਆ ਹੋਏਗਾ ਤੇ ਆਹ ਦਰਵਾਜ਼ੇ ਉਖੜ ਕੇ ਪੂਰੀ ਤਰ੍ਹਾਂ ਖਤਮ ਹੋ ਗਏ, ਆ ਅੰਦਰ ਤੱਕ ਸੇਕ ਪਿਆ। ਤੇ ਇਹ ਹਾਲਾਤ ਨੇ ਇਸ ਜਗ੍ਹਾ ਦੇ। ਹੁਣ ਓਫੀਸ਼ੀਅਲੀ ਦੱਸਣਗੇ ਵੀ ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਨੇ ਇਸ ਹਾਦਸੇ ਦੇ ਨਾਲ। ਇਹ ਵੀ ਕਮਰੇ ਦਾ ਜ਼ਰੂਰ ਦਿਖਾ ਦਿਓ ਗੁਲਸ਼ਨ, ਵੀ ਆਹ ਦੇਖੋ ਸਾਹਮਣੇ ਇੱਕ ਮੰਜਾ ਡੱਠਿਆ, ਉਹ ਉਸ ਦੇ ਵੀ ਬੁਰੇ ਹਾਲ ਨੇ ਇਸ ਵੇਲੇ। ਤੇ ਅੰਦਰ ਦੇ ਹਾਲਾਤ ਦੇਖੋ ਤੁਸੀਂ ਵੀ ਪਾਣੀ ਪਾ ਕੇ ਅੱ.ਗ ਬੁਝਾਈ ਜ਼ਰੂਰ ਗਈ ਹੈ, ਪਰ ਜਿਹੜੀਆਂ ਹਾਦਸੇ ਹੋ ਗਏ ਨੇ ਜਾਂ ਜਿਹੜੇ ਲੋਕ ਇੱਥੇ ਆਰਾਮ ਨਾਲ ਆਪਣੇ ਪਏ ਸੀਗੇ, ਉਹ ਆਰਾਮ ਕਰ ਰਹੇ ਸੀਗੇ, ਉਹਨਾਂ ਦਾ ਕੀ ਕਸੂਰ ਹੈ ਵੀ ਆਪਸ ਦੇ ਵਿੱਚ ਜੇ ਦੋ ਗੱਡੀਆਂ ਵੱਜ ਗਈਆਂ। ਤੇ ਉਸ ਤੋਂ ਬਾਅਦ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਵੀ ਇੱਥੇ ਵਿਚਾਰਾ ਆਪਣੇ ਖਾ ਪੀ ਕੇ ਲੰਮੇ ਪਏ ਹੋਣਗੇ ਤੇ ਪਰ ਉਹਨਾਂ ਨੂੰ ਕੀ ਪਤਾ ਸੀਗਾ ਵੀ ਲੰਮੇ ਮੰਜੇ ਤੇ ਪੈ ਜਾਣਾ ਤੇ ਉਸ ਤੋਂ ਬਾਅਦ ਉੱਠਣਾ ਹੀ ਨਹੀਂ ਕਦੀ। ਆਹ ਦੇਖੋ ਵੀ ਆਹ ਪੇਟੀਆਂ ਦੇਖੋ, ਆਹ ਅੰਦਰ ਦੁਕਾਨਾਂ ਨੇ, ਪੂਰੀ ਤਰ੍ਹਾਂ ਤਹਿਸ ਨਹਿਸ ਹੋ ਗਿਆ ਕੰਮ, ਐਡਾ ਵੱਡਾ ਇੱਥੇ ਹਾਦਸਾ ਵਾਪਰ ਗਿਆ। ਤੇ ਆਹ ਦੁਕਾਨਾਂ ਦੇਖੋ ਵੀ ਇੱਟਾਂ ਤੱਕ ਛੱਤਾਂ ਡਿੱਗ ਪਈਆਂ ਨੇ, ਛੱਤਾਂ ਡਿੱਗ ਪਈਆਂ ਨੇ। ਆਹ ਟਾਈਲਾਂ ਛੱਤਾਂ ਦੇ ਉੱਪਰ ਲੱਗੀਆਂ ਸੀਗੀਆਂ ਤੇ ਛੱਤਾਂ ਪੂਰੀ ਤਰ੍ਹਾਂ ਥੱਲੇ ਡਿੱਗ ਪਈਆਂ ਨੇ ਤੇ ਅਜੇ ਤੱਕ ਵੀ ਸੇਕਾ ਜਿਹੜਾ ਵਾ ਉਹ ਪੈ ਰਿਹਾ ਵਾ, ਸੇਕ ਮਹਿਸੂਸ ਕਰ ਰਹੇ ਆ। ਤੇ ਇਹ ਹਾਲਾਤ ਨੇ। ਆ ਦੇਖੋ ਟੀਨਾਂ ਨੇ ਉਹ ਉਖੜ ਚੁੱਕੀਆਂ ਨੇ ਪੂਰੀ ਤਰ੍ਹਾਂ। ਇਸ ਵੇਲੇ ਇੱਥੇ ਤਹਿਸ ਨਹਿਸ ਕੰਮ ਹੋ ਗਿਆ ਤੇ ਜ਼ਿੰਮੇਵਾਰ ਇਸ ਚੀਜ਼ ਦਾ ਕੌਣ ਹੈ ਵੀ ਇਹ ਦੋ ਗੱਡੀਆਂ ਦੇ ਵਿੱਚ ਟੱਕਰ ਹੋਈ, ਦੋਵਾਂ ਗੱਡੀਆਂ ਦੇ ਡਰਾਈਵਰ ਵੀ ਨੁਕਸਾਨੇ ਗਏ ਨੇ। ਆ ਪਿਕਅਪ ਮਹਿੰਦਰਾ ਗੱਡੀ ਦਾ ਡਰਾਈਵਰ ਦੱਸਦੇ ਆ ਵੀ ਉਹ ਲੱਭਿਆ ਹੀ ਨਹੀਂ, ਪਤਾ ਹੀ ਨਹੀਂ ਲੱਗਿਆ ਵੀ ਵਿੱਚ ਸੀਗਾ, ਕਿਉਂਕਿ ਅੱਗ ਬਹੁਤ ਜ਼ਿਆਦਾ ਸੀਗੀ। ਆਹ ਦੇਖੋ ਹੁਣ ਸਟਰਕਚਰ ਤੋਂ ਵੀ ਸਮਝਣ ਦੀ ਕੋਸ਼ਿਸ਼ ਕਰਦੇ ਆ। ਦੇਖੋ ਵੀ ਜਿਵੇਂ ਇਹ ਇੱਧਰ ਨੂੰ ਮੁੜ ਗਿਆ ਟਰੈਕਟਰ, ਆ ਜਿਹੜਾ ਟੈਂਕਰ ਹੈ ਇਹ ਇੱਧਰ ਨੂੰ ਸੜਕ ਨੂੰ ਮੁੜ ਗਿਆ ਤੇ ਇਹ ਗੱਡੀ ਹੋ ਸਕਦਾ ਵੀ ਇਹ ਵਾਲੀ ਤੇਜ਼ ਹੋਵੇ ਜਾਂ ਉਸਨੇ ਨਹੀਂ ਦੇਖਿਆ ਵੀ ਗੱਡੀ ਆ ਰਹੀ ਹੈ ਤੇਜ਼। ਪਹਿਲਾਂ ਦੇਖੋ ਵੀ ਬਾਡੀ ਤੋਂ ਦੇਖੋ ਵੀ ਆਹ ਗੱਡੀ ਵੱਜੀ ਆ ਪਹਿਲਾਂ ਜਾ ਕੇ ਥੱਲੇ, ਥੱਲੇ ਉਹਦੀ ਪਾਈਪਲਾਈਨ ਤੇ ਵੱਜੀ ਹੋਊਗੀ, ਜਿਸ ਤੋਂ ਬਾਅਦ ਇੱਕਦਮ ਬਲਾਸਟ ਹੋਇਆ ਤੇ ਇਹ ਰੰਗ ਤੱਕ ਉੱਡ ਗਿਆ ਜੀ ਇਹਦਾ ਪੂਰੀ ਤਰ੍ਹਾਂ, ਅੰਦਰ ਤੱਕ ਸੀਟਾਂ ਤੱਕ ਉੱਡ ਗਈਆਂ ਨੇ। ਅੰਦਰ ਕਹਿੰਦੇ ਡਰਾਈਵਰ ਦਾ ਬੁਰਾ ਹਾਲ ਸੀਗਾ ਵੀ ਡਰਾਈਵਰ ਜਿਹੜਾ ਅੰਦਰ ਬੈਠਾ ਸੀਗਾ, ਮਹਿੰਦਰਾ ਪਿਕਅਪ ਚਲਾ ਰਿਹਾ ਸੀ, ਉਸ ਦਾ ਤਾਂ ਅਤਾ ਪਤਾ ਹੀ ਨਹੀਂ ਲੱਗਿਆ। ਆਹ ਦੇਖੋ ਇਸ ਗੱਡੀ ਦੀ ਪਾਈਪਲਾਈਨ ਹੋਊਗੀ ਥੱਲੇ ਕੋਈ ਜਿੱਥੋਂ ਲੀਕ ਹੋਇਆ ਤੇ ਇੱਕਦਮ ਜਦੋਂ ਬਲਾਸਟ ਹੁੰਦੀਆਂ ਨੇ, ਉਹ ਗੈਸ ਜਿਹੜੀ ਆ ਬਲਾਸਟ ਹੋਈ ਤਾਂ ਇਹ ਹਾਲਾਤ ਦੇਖੋ ਉਸ ਤੋਂ ਬਾਅਦ ਦੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਹਾਲਾਂਕਿ ਦੱਸਦੇ ਆ ਵੀ ਜਿਹੜੇ ਆਸ-ਪਾਸ ਮੋਟਰਸਾਈਕਲ ਆ ਰਹੇ ਸੀ, ਗੱਡੀਆਂ ਆ ਰਹੀਆਂ ਸੀ, ਉਹ ਵੀ ਉਹਨਾਂ ਨੂੰ ਵੀ ਲੋਕਾਂ ਨੂੰ ਸੇਕ ਪਿਆ, ਉਹ ਵੀ ਦਾਖਲ ਕਰਵਾਏ ਗਏ ਨੇ। ਹਜੇ ਤੱਕ ਅਫੀਸ਼ੀਅਲ ਇਹੀ ਗੱਲ ਆਖੀ ਗਈ ਹੈ ਕਿ 20 ਤੋਂ 25 ਲੋਕ ਜ਼ਖਮੀ ਹੋਏ ਨੇ ਤੇ ਕਿੰਨਿਆਂ ਦੀਆਂ ਮੌਤਾਂ ਹੋਈਆਂ ਇਸ ਬਾਰੇ ਅਜੇ ਤੱਕ ਕੋਈ ਵੀ ਜਾਣਕਾਰੀ ਅਫੀਸ਼ੀਅਲ ਪੰਜਾਬ ਪੁਲਿਸ ਦੇ ਵੱਲੋਂ ਨਹੀਂ ਦਿੱਤੀ ਗਈ। ਪਰ ਇਸ ਹਾਦਸੇ ਦੇ ਵਿੱਚ ਬਹੁਤ ਸਾਰੀਆਂ ਜਾਨਾਂ ਜਾ ਚੁੱਕੀਆਂ ਨੇ, ਬਹੁਤ ਸਾਰੇ ਲੋਕ ਜ਼ਖਮੀ ਹੋ ਚੁੱਕੇ ਨੇ, ਜਿੰਨੇ ਵੀ ਜ਼ਖਮੀ ਹੋਏ ਹੋਣਗੇ, ਕਿਉਂਕਿ ਇਹ ਜ਼ਖਮ ਸੇਕ ਦਾ ਜ਼ਖਮ ਜਿਹੜਾ ਜਿਵੇਂ ਸਕਿਨ ਸੜ ਜਾਂਦੀ ਆ, ਉਹ ਸਭ ਤੋਂ ਵੱਡਾ, ਜਿਹਨੇ ਜੀਣਾ ਵਾ ਉਹਦੇ ਲਈ ਹੋਰ ਔਖਾ ਆ। ਜਿਹੜਾ ਤਾਂ ਮੁੱਕ ਗਿਆ ਉਹ ਮੁੱਕ ਗਿਆ, ਬਹੁਤ ਮਾੜੀ ਗੱਲ ਆ, ਪਰ ਜਿਹਨੇ ਇਸ ਜ਼ਖਮਾਂ ਨੂੰ ਲੈ ਕੇ ਜਾਂ ਇਸ ਝੁਲਸਣ ਨੂੰ ਲੈ ਕੇ ਜੀਣਾ ਉਹਦੇ ਲਈ ਰੋਜ਼ ਮਰਨ ਹੋਊਗਾ, ਕਿਉਂਕਿ ਉਹ ਬੜੀ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ। ਕਈ ਦੱਸਦੇ ਆ ਵੀ ਜਿਨ੍ਹਾਂ ਦੇ ਕਈਆਂ ਦੇ ਮਾਸ ਵੀ ਲਮਕਦੇ ਸੀਗੇ, ਸਿਰਫ ਹੱਡੀਆਂ ਰਹਿ ਗਈਆਂ ਸੀਗੀਆਂ। ਉਹ ਚੀਜ਼ਾਂ ਦੇ ਮੰਜ਼ਰ ਵੀ ਜਿਹੜੇ ਆ ਹੁਣ ਹੌਲੀ ਹੌਲੀ ਇਫੈਕਟ ਪਤਾ ਲੱਗਣਗੇ। ਪਰ ਇਹ ਦੋ ਗੱਡੀਆਂ ਵਿਚਾਲੇ ਟੱਕਰ ਹੋਈ, ਉਹਨਾਂ ਦਾ ਕੀ ਕਸੂਰ ਸੀ? ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਸੁੱਤੇ ਸੀਗੇ ਉਹ ਮੁੱਕ ਗਏ, ਇਹਨਾਂ ਦਾ ਕੀ ਕਸੂਰ ਹੈ ਜਿਨ੍ਹਾਂ ਦੀਆਂ ਦੁਕਾਨਾਂ ਪੂਰੀਆਂ ਪੂਰੀਆਂ ਜਲ ਗਈਆਂ, ਪੂਰਾ ਪੂਰਾ ਨੁਕਸਾਨ ਹੋ ਗਿਆ। ਬਹੁਤ ਪੁਰਾਣੀਆਂ ਵੀ ਕਈਆਂ ਦੀਆਂ ਦੁਕਾਨਾਂ ਹੋਣਗੀਆਂ, ਕਈਆਂ ਨੇ ਨਵੀਆਂ ਬਣਾਈਆਂ। ਇਹਨਾਂ ਦੀ ਜ਼ਿੰਮੇਵਾਰੀ ਹੁਣ ਕੌਣ ਲਵੇਗਾ? ਕੀ ਇਹ LPG ਜਿਹੜੇ ਗੈਸ ਵਾਲੇ ਨੇ ਇਹ ਲੈਣਗੇ ਜਾਂ ਫਿਰ ਜਿਹੜੀ ਇਹ ਗੱਡੀ ਜਿਹੜੀ ਵੱਜੀ ਆ ਕੇ ਉਹ ਜ਼ਿੰਮੇਵਾਰੀ ਲਏਗਾ? ਕਿਉਂਕਿ ਇਹਨਾਂ ਲੋਕਾਂ ਦਾ ਤਾਂ ਕੋਈ ਕਸੂਰ ਨਹੀਂ ਹੈ, ਇਹ ਗੱਡੀ ਦੋਵਾਂ ਚੋਂ ਇੱਕ ਦਾ ਕਸੂਰ ਹੋਊਗਾ ਤੇ ਹੁਣ ਇਹ ਪ੍ਰਸ਼ਾਸਨ ਤੈਅ ਕਰੇ ਕਿ ਇਹਨਾਂ ਦੀ ਭਰਪਾਈ ਕਿਹਨੇ ਕਰਨੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.